Waheguru ji ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਵੀ ਫੋਲੋ ਕਰ ਲਓ ਬਈ, ਤੇ ਇੰਸਟਾਗ੍ਰਾਮ ਤੇ ਵੀ ਆਪਣਾ ਚੱਲਿਆ ਕਰੂਗਾ, ਉਹਨੂੰ ਵੀ ਫੋਲੋ ਕਰ ਲਿਓ ਬਾਈ ਜੀ। ਤੇ ਅੱਜ ਜੋ ਆਪਾਂ ਕਬੂਤਰ ਲੈ ਕੇ ਆਏਗੇ, ਕਬੂਤਰ ਹੈਗੇ ਬਾਈ ਆਪਣੇ ਕੋਲ ਇਹ ਕੁੱਲ ਪੰਜ ਛੇ ਕਬੂਤਰ ਹੈਗੇ, ਉੱਡਣ ਵਾਲੇ ਆ ਬਾਈ, ਫੁੱਲ ਗਰੰਟੀ ਹੈਗੀ। ਪਰ ਇਹਨਾਂ ਦਾ ਰੇਟ ਹੈ ਜਿਹੜਾ ਉਹ ਆਪਾਂ ਗੁਪਤ ਰੱਖਾਂਗੇ। ਜਿਸ ਕਿਸੇ ਮੇਰੇ ਵੀਰ ਨੇ ਲੈਣਾ ਉਹੀ ਕੰਟੈਕਟ ਰੱਖਿਓ, ਹੋਰ ਬੰਦਾ ਨਾ ਮੈਨੂੰ ਫੋਨ ਕਰਿਓ ਬਾਈ ਜਿਹਨੇ ਨਹੀਂ ਲੈਣੇ। ਜਿਹਨੇ ਲੈਣੇ ਉਹੀ ਬੰਦਾ ਫੋਨ ਲਾਇਓ। ਗਰੰਟੀ ਫੁੱਲ ਹੈਗੀ ਕਬੂਤਰਾਂ ਦੀ, ਫੁੱਲ ਹੀ ਗਰੰਟੀ ਹੈਗੀ। ਠੀਕ ਹੈ ਬਾਈ ਜੀ। ਇਹ ਤੁਹਾਨੂੰ ਕਬੂਤਰ ਦਿਖਾਉਣੇ ਆ, ਪੰਜ ਛੇ ਕਬੂਤਰ ਹੈਗੇ ਜਿਹੜੇ ਉੱਡਣ ਵਾਲੇ ਆ, ਫੁੱਲ ਗਰੰਟੀ ਦੇਵਾਂਗੇ ਉੱਡਣ ਦੀ, ਪਰ ਰੇਟ ਗੁਪਤ ਰੱਖਿਆ ਜਾਊਗਾ, ਰੇਟ ਫੋਨ ਤੇ ਹੀ ਦੱਸਿਆ ਜਾਊਗਾ। ਕਰਦੇ ਆਪਾਂ ਪਹਿਲਾ ਕਬੂਤਰ ਚੈੱਕ ਬਾਈ। ਲਓ ਬਾਈ ਜੀ, ਆਉਂਦੀ ਅੱਖ ਹੈ, ਚਿੱਟੀਆਂ ਅੱਖਾਂ ਬਾਈ, ਉੱਤੋਂ ਕਾਲੀ ਨੋਕ ਹੈਗੀ, ਲਾਲ ਚੀਨਾ ਬਾਈ ਗਰਦਨ ਤੋਂ। ਪਰ ਰੇਟ ਮੇਰਾ ਵੀਰ ਇਹਨਾਂ ਦਾ ਗੁਪਤ ਰੱਖਿਆ ਜਾਊ, ਰੇਟ ਫੋਨ ਤੇ ਹੀ ਦੱਸਿਆ ਜਾਊਗਾ। ਠੀਕ ਹੈ ਜੀ, ਰੇਟ ਇਹਨਾਂ ਦਾ ਫੋਨ ਤੇ ਦੱਸਿਆ ਜਾਊਗਾ। ਹਾਂ, ਉੱਡਣ ਦੀ ਪੂਰੀ ਗਰੰਟੀ ਹੈ ਬਾਈ ਇਹਨਾਂ ਦੀ, ਉੱਡਣ ਦੀ ਫੁੱਲ ਹੀ ਗਰੰਟੀ ਲਵਾਂਗੇ ਬਾਈ। ਹੋ ਗਿਆ। ਤੇ ਲਓ ਬਾਈ ਜੀ, ਕਰੋ ਚੈੱਕ। ਲਓ ਬਾਈ ਜੀ, ਅਗਲੀ ਆ ਗਈ ਬਾਈ ਮਦੀਨਾ, ਕਾਲੀਆਂ ਅੱਖਾਂ ਨੇ, ਚਿੱਟੀ ਨੋਕ ਆ ਬਾਈ। ਠੀਕ ਹੈ ਜੀ, ਇਹ ਕਬੂਤਰੀ ਹੈਗੀ, ਕਰੋ ਬਾਈ ਫਰਾਂ ਦਾ ਸ਼ੌਂਕ। ਲਓ ਬਾਈ ਜੀ, ਕੰਨੀਆਂ ਦੇਖ ਲਓ, ਆਹ ਕੁਆਲਿਟੀ ਤੁਹਾਨੂੰ ਪਤਾ ਹੈ ਵੀ ਕੀ ਚੀਜ਼ ਹੈਗੀ। ਠੀਕ ਹੈ ਜੀ, ਇਹ ਆਹ ਲਓ ਜੀ, ਇਧਰੋਂ ਵੀ ਕਰੋ ਚੈੱਕ ਬਾਈ। ਤਿੰਨ ਕੰਨੀਆਂ ਜਦੋਂ ਲਾਸਟ ਵਾਲੀਆਂ ਬਰੋਬਰ ਹੋਣਗੀਆਂ, ਤੁਸੀਂ ਆਪ ਸਿਆਣਾ ਵੀ ਕਹੇ ਜੇ ਕਬੂਤਰ ਆ ਬਾਈ ਅੱਜ। ਲਓ ਬਾਈ ਜੀ, ਇਹਦੀ ਪੱਕੀ ਠੱਲਾ ਬਾਈ। ਠੀਕ ਹੈ ਜੀ ਬਾਈ। ਤੇ ਰੇਟ ਇਹਨਾਂ ਦਾ ਗੁਪਤ ਆ ਬਾਈ, ਫੋਨ ਤੇ ਹੀ ਦੱਸਿਆ ਜਾਊਗਾ ਰੇਟ। ਹਾਂ, ਕਬੂਤਰ ਉੱਡਣ ਦੀ ਫੁੱਲ ਹੀ ਗਰੰਟੀ ਆ ਬਾਈ ਜੀ, ਫੁੱਲ ਗਰੰਟੀ ਲਵਾਂਗੇ ਬਾਈ ਉੱਡਣ ਦੀ। ਲਓ ਬਾਈ ਜੀ, ਕਰੋ ਜੀ ਅਗਲਾ ਚੈੱਕ।
ਲਾਲ ਸਿਰਾ ਬਾਈ, ਪੀਲੀਆਂ ਅੱਖਾਂ, ਪੂਰੀ ਨੋਕ ਬਾਈ, ਲਾਲ ਸਿਰਾ ਬਾਈ, ਫਿੱਕਾ ਲਾਲ ਸਿਰਾ ਬਾਈ ਜੀ। ਲਓ ਬਾਈ ਜੀ, ਲਾਸਟ ਲਾਸਟ ਕਰਨੀ ਆ ਰਹੀ ਹੈ ਇਹਦੀ ਅਜੇ, ਕਲੀਅਰਟੀ ਪੂਰੀ ਹੈਗੀ, ਲਾਸਟ ਲਾਸਟ ਹੋ ਰਹੀ ਹੈ। ਉੱਡਣ ਨੂੰ ਪੂਰੇ ਉਡਾਵੇ ਬਾਈ, ਫੁੱਲ ਹੈ। ਲਓ ਜੀ, ਕਰੋ ਪੰਜਾਂ ਦਾ ਸ਼ੌਂਕ ਬਾਈ। ਦੇਖੋ ਬਾਈ, ਕਬੂਤਰਾਂ ਦੀ ਕਲੀਅਰਟੀ ਦੇਖੋ ਬਾਈ ਤੁਸੀਂ, ਹੈਗੀ ਹੈ ਨਾ। ਲਓ ਬਾਈ ਜੀ, ਕਰੋ ਅਗਲਾ ਕਬੂਤਰ ਚੈੱਕ। ਇਹਦੀਆਂ ਅੱਖਾਂ ਚਿੱਬੀਆਂ ਬਾਈ, ਉਹ ਚਿੱਟੀਆਂ, ਉਹ ਚਿੱਬੀਆਂ ਅੱਖਾਂ ਨੇ ਬਾਈ, ਚਿੱਟੀ ਨੋਕ ਆ ਬਾਈ ਜੀ। ਕਰੋ ਜੀ ਬਾਈ ਫਰਾਂ ਦਾ ਸ਼ੌਂਕ। ਰੇਟ ਇਹਨਾਂ ਦਾ ਗੁਪਤ ਬਾਈ ਜੀ, ਫੋਨ ਤੇ ਕੰਟੈਕਟ ਕਰਿਓ। ਹਾਂ, ਇੰਨੀ ਗਰੰਟੀ, ਉੱਡਣ ਦੀ ਫੁੱਲ ਗਰੰਟੀ ਹੈ ਬਾਈ। ਲੋ ਬਾਈ ਜੀ, ਕਰੋ ਚੈੱਕ ਅਗਲਾ ਕਬੂਤਰ ਬਾਈ। ਖੱਟੀਆਂ ਅੱਖਾਂ ਨੇ ਬਾਈ, ਸਾਫ ਚਿੱਟਾ, ਚਿੱਟੀਆਂ ਨੋਕ ਆ ਬਾਈ ਜੀ। ਫਰਾਂ ਦਾ ਕਰ ਲਓ ਸ਼ੌਂਕ ਬਾਈ, ਉੱਡਣ ਦੀ ਕੋਈ ਘਾਟ ਨਹੀਂ ਬਾਈ, ਉੱਡਣ ਨੂੰ ਫੁੱਲ ਉਡਾਵੇ ਬਾਈ। ਠੀਕ ਹੈ ਜੀ, ਇਹਦੀ ਵੀ ਠੱਲ ਪਈ ਹੋਈ ਆ ਬਾਈ, ਇਹਦੀ ਵੀ ਠੱਲ ਆ ਬਾਈ ਜੀ। ਠੀਕ ਹੈ ਬਾਈ ਜੀ, ਉੱਡਣ ਵਾਲੇ ਕਬੂਤਰ ਦਿਖਾ ਰਹੇ ਬਾਈ ਤੁਹਾਨੂੰ, ਉੱਡਣ ਵਾਲੇ। ਲਓ ਬਾਈ, ਕਰੋ ਅਗਲਾ ਕਬੂਤਰ ਚੈੱਕ ਬਾਈ। ਖੱਟੀਆਂ ਅੱਖਾਂ ਨੇ ਬਾਈ, ਪੂਰੀ ਨੋਕ, ਲਾਲ ਚੀਨਾ ਬਾਈ, ਲਾਲ ਚੀਨਾ ਬਾਈ। ਲਓ ਬਾਈ ਜੀ, ਕਰੋ ਫਰਾਂ ਦਾ ਸ਼ੌਂਕ। ਉੱਡਣ ਉੱਡਣ ਤਾਂ ਬਾਈ ਬੰਬ ਕੱਢਦੇ ਆ ਕਬੂਤਰ।
ਲੋਆਂ 'ਚ ਉੱਡੇ ਹੋਏ ਆ ਬਾਈ ਇਹ, ਇਹ ਨਹੀਂ ਵੀ ਨਹੀਂ ਉੱਡੇ, ਲੋਆਂ 'ਚ ਉੱਡੇ ਹੋਏ ਆ ਬਾਈ, ਉੱਡਣ ਦੀ ਗਰੰਟੀ ਹੈਗੀ। ਲਓ ਬਾਈ ਜੀ, ਇਹ ਸੀ ਆਪਣੇ ਕੋਲ ਛੇ ਕਬੂਤਰ ਉੱਡਣ ਵਾਲੇ ਬਾਈ। ਇਸ ਤੋਂ ਬਾਅਦ ਇੱਕ ਤੁਹਾਨੂੰ ਜੋੜਾ ਵਿਖਾਉਣਾ ਬਾਈ ਆਪਾਂ, ਠੀਕ ਹੈ ਬਾਈ ਜੀ। ਇਹ ਛੇ ਕਬੂਤਰ ਉੱਡਣ ਵਾਲੇ ਦੇ। ਲਓ ਜੀ, ਪਹਿਲਾਂ ਤੁਹਾਨੂੰ ਆਹ ਦਿਖਾ ਦਈਏ, ਇਹ ਉੱਡਣ ਵਾਲੇ ਕਬੂਤਰ ਆ ਬਾਈ, ਠੀਕ ਹੈ ਜੀ। ਇਹ ਦੇਖ ਲਓ ਤੁਸੀਂ, ਇਹ ਉੱਡਣ ਵਾਲੇ ਕਬੂਤਰ ਆ ਬਾਈ ਸਾਰੇ। ਰੇਟ ਇਹਨਾਂ ਦਾ ਗੁਪਤ ਆ ਬਾਈ ਜੀ, ਫੋਨ ਤੇ ਦੱਸਿਆ ਜਾਊ ਰੇਟ। ਹਾਂ, ਉੱਡਣ ਉੱਡਣ ਵਾਲੇ ਬਾਈ ਪੂਰੀ ਗਰੰਟੀ ਆ, ਪੂਰੇ ਹੀ ਸਿਰਾ ਬਾਈ ਉੱਡਣ ਨੂੰ, ਉੱਡਣ ਦੀ ਕੋਈ ਘਾਟ ਨਹੀਂ ਹੈ ਕਬੂਤਰਾਂ 'ਚ, ਠੀਕ ਹੈ ਜੀ ਬਾਈ। ਰੇਟ ਪਰ ਫੋਨ ਤੇ ਦੱਸਿਆ ਜਾਊਗਾ ਬਾਈ। ਅੱਜ ਅਸੀਂ ਥੋੜ੍ਹੇ ਜਿਹੇ ਲੇਟ ਹੋ ਕੇ ਕੰਮ ਕਰ ਰਹੇ ਸੀ, ਤਾਂ ਕਰਕੇ ਥੋੜ੍ਹੇ ਜਿਹੇ ਲੇਟ ਹਾਂ ਬਾਈ। ਛੇ ਕਬੂਤਰ ਆ ਬਾਈ ਇਹ ਉੱਡਣ ਵਾਲੇ, ਤੇ ਇੱਕ ਤੁਹਾਨੂੰ ਹੁਣ ਵੱਡਾ ਜੋੜਾ ਦਿਖਾਵਾਂਗੇ ਬਾਈ, ਠੀਕ ਹੈ ਬਾਈ। ਹੁਣ ਤੁਹਾਨੂੰ ਵੱਡਾ ਜੋੜਾ ਵੀ ਦਿਖਾਉਣੇ ਆ ਬਾਈ। ਲਓ ਬਾਈ ਜੀ, ਕਰੋ ਵੱਡੇ ਜੋੜੇ ਦਾ ਸ਼ੌਂਕ। ਲਾਲ ਰੱਤੀ ਕਬੂਤਰੀ ਆ ਬਾਈ, ਚਿੱਟੀਆਂ ਅੱਖਾਂ ਨੇ, ਚਿੱਟੀਆਂ ਅੱਖਾਂ ਨੇ ਬਾਈ, ਪੂਰੀ ਨੋਕ ਹੈ ਜੀ, ਠੀਕ ਹੈ ਬਾਈ ਜੀ। ਚਿੱਟੀਆਂ ਅੱਖਾਂ, ਪੂਰੀ ਨੋਕ ਹੈ ਜੀ, ਲਾਲ ਰੱਤੀ ਆ ਬਾਈ, ਪਿਓਰਟੀ ਚ ਜਮਾ ਕਬੂਤਰੀ, ਕੋਈ ਚੀਜ਼ ਤੋਂ ਬੇਫਿਕਰ ਹੋ ਜਾ ਬਾਈ, ਪਿਓਰ ਹੈ ਜਮਾ। ਲਓ ਜੀ, ਤੇ ਠੱਲ ਵੀ ਪਈ ਹੋਈ ਹੈ। ਪੰਜਿਆਂ ਦਾ ਕਰ ਲਓ ਸ਼ੌਂਕ, ਹਰੇ ਰੰਗ ਦੀ ਰਿੰਗ ਇਹਦੇ ਪਈ ਹੋਈ ਬਈ, ਠੀਕ ਹੈ ਜੀ ਬਾਈ। ਲਓ ਜੀ ਬਾਈ, ਇਹ ਹੈ ਮਦੀਨਾ। ਇਹ ਤੋਂ ਬਾਅਦ ਕਰਾਉਣਾ ਤੁਹਾਨੂੰ ਨਰ ਦਾ ਸ਼ੌਂਕ। ਲਓ ਬਾਈ ਜੀ, ਆਹ ਲਾ ਦੇ ਬਾਈ ਗੇਟ। ਇਹ ਵੀ ਪਿਓਰਟੀ ਚ ਕਬੂਤਰ। ਲਓ ਬਾਈ ਜੀ, ਪੀਲੀਆਂ ਅੱਖਾਂ ਨੇ, ਚਿੱਬਾ ਜਿਹਾ ਸਿਰ, ਰੱਤਾ ਕਬੂਤਰ ਆ ਬਾਈ, ਪਿਓਰਟੀ ਚ ਬਾਈ ਇਹ ਜੋੜਾ ਹੀ, ਠੀਕ ਹੈ ਜੀ, ਪੂਰੀ ਨੋਕ ਆ ਬਾਈ ਜੀ। ਲਓ ਬਾਈ ਜੀ, ਕਰੋ ਫਰਾਂ ਦਾ ਸ਼ੌਂਕ, ਫਰਾਂ ਦਾ ਸ਼ੌਂਕ ਕਰ ਲਓ ਬਾਈ।
ਲਓ ਬਾਈ ਜੀ, ਆਹ ਕਰੋ ਜੀ ਪੰਜੇ ਦਾ ਸ਼ੌਂਕ। ਇਹਦੇ ਵੀ ਠੱਲੇ ਪਈ ਹੈ ਬਾਈ ਪੱਕੀ। ਇਹ ਪੀਲੀਆਂ ਅੱਖਾਂ ਦਾ ਕਬੂਤਰ ਹੈ ਬਾਈ, ਚਿੱਟੀਆਂ ਅੱਖਾਂ ਦੀ ਮਦੀਨਾ ਬਾਈ ਜੀ। ਇਹ ਚਿੱਬੀਆਂ ਅੱਖਾਂ ਵੀ ਕਰ ਜਾਂਦਾ ਹੈਗਾ ਕਈ ਵਾਰ ਦਿਨ ਚ ਚਿੱਬੀਆਂ ਅੱਖਾਂ। ਆਹ ਦੇਖ ਲਓ, ਹੁਣ ਗੋਲ ਕਰੀ ਬੈਠਾ ਅੰਦਰੋਂ ਕਾਲੀਆਂ, ਜਿਹੜੀ ਕਾਲੀ ਕਾਲੀ ਡੇਲੀ ਹੈ। ਇਹ ਕਮਰੇ ਚਿੱਬੀਆਂ ਵੀ ਕਰ ਜਾਂਦਾ ਹੈਗਾ ਬਾਈ ਦਿਨ ਚ। ਅੱਖਾਂ ਜਿਹੀਆਂ ਬਦਲਦਾ ਰਹਿੰਦਾ ਹੈ ਦਿਨ ਚ, ਕਈ ਵਾਰੀ ਚਿੱਬੀਆਂ ਵੀ ਕਰ ਜਾਂਦਾ ਹੈ। ਆਹ ਕਾਲੀ ਕਾਲੀ ਡੇਲੀ ਪੀਲੀਆਂ ਅੱਖਾਂ 'ਚ, ਤੇ ਕਈ ਵਾਰੀ ਗੋਲ ਕਰ ਜਾਂਦਾ, ਜਿਵੇਂ ਹੁਣ ਗੋਲ ਨੇ ਬਾਈ ਡੇਲੀ ਜਿਹੀਆਂ। ਠੀਕ ਹੈ ਜੀ। ਲਓ ਬਾਈ ਜੀ, ਆਹ ਕਬੂਤਰ ਆ ਬਾਈ, ਦੇਖੋ ਬਾਈ ਜੀ, ਇਹ ਆਊਟੀ ਚ ਜੋੜ ਹੈਗਾ, ਕਰ ਲਓ ਚੈੱਕ ਬਾਈ। ਉਹ ਮੂਹਰੇ ਮਦੀਨਾ ਬੈਠੀ ਹੈ ਬਾਈ, ਆਹ ਨਰ ਹੈ ਬਾਈ। ਕਰ ਲਓ ਬਾਈ ਜੀ ਚੈੱਕ। ਇਹ ਜੋੜ ਹੈਗਾ ਬਾਈ ਆਪਣੇ ਕੋਲ ਪਿਓਰਟੀ ਚ ਜਮਾ। ਠੀਕ ਹੈ ਜੀ ਬਾਈ, ਇਹਨਾਂ ਦੇ ਬੱਚੇ ਉੱਡਣਗੇ ਹੀ ਉੱਡਣਗੇ। ਠੀਕ ਹੈ ਜੀ। ਲਓ ਬਾਈ ਜੀ, ਕਰਾਈਏ ਸ਼ੌਂਕ ਸ਼ੌਂਕ ਕਰ ਲਓ ਸ਼ੌਂਕ ਬਾਈ। ਲਓ ਜੀ ਬਾਈ, ਇੱਕ ਇਹ ਜੋੜਾ ਸੀ। ਠੀਕ ਹੈ ਜੀ, ਰੇਟ ਪਰ ਫੋਨ ਤੇ ਦੱਸਿਆ ਜੀ ਬਾਈ ਇਹਨਾਂ ਦਾ। ਆ ਜਾ ਬਈ।
ਸਤਿ ਸ਼੍ਰੀ ਅਕਾਲ ਜੀ।
ਲਓ ਬਾਈ, ਕੁਛ ਕਬੂਤਰ ਆ ਸੀਗੇ, ਛੇ ਨਗ ਨੇ ਬਾਈ ਇਹ, ਛੇ ਨਗ ਇਹ ਆ ਬਾਈ, ਪੰਜ ਆ ਬੈਠੇ ਆ ਬਾਈ ਤੇ ਇੱਕ ਕਬੂਤਰ ਆ ਬੈਠਾ ਬਾਈ। ਠੀਕ ਹੈ, ਇਹ ਉੱਡਣ ਵਾਲੇ ਕਬੂਤਰ ਹੈਗੇ ਬਾਈ। ਇੱਕ ਤੁਹਾਨੂੰ ਆਹ ਰੱਤਿਆਂ ਦਾ ਜੋੜਾ ਦਿਖਾਇਆ ਬਾਈ। ਠੀਕ ਹੈ ਜੀ, ਜਿਸ ਕਿਸੇ ਮੇਰੇ ਵੀਰ ਨੇ ਲੈਣੇ ਨੇ, ਫੋਨ ਤੇ ਹੀ ਰੇਟ ਦੱਸਿਆ ਜਾਊ ਬਾਈ ਇਹਨਾਂ ਦਾ। ਠੀਕ ਹੈ ਜੀ ਬਾਈ, ਇਹ ਮਹਿੰਗੇ ਮਹਿੰਗੇ ਹੈ ਕਬੂਤਰ, ਫੋਨ ਤੇ ਰੇਟ ਦੱਸਿਆ ਜਾਊ, ਤਿੰਨ ਤਿੰਨ ਸੌ ਵਾਲੇ ਨਹੀਂ ਹੈਗੇ ਬਾਈ ਇਹ। ਠੀਕ ਹੈ ਜੀ, ਤੇ ਬਾਕੀ ਫੋਨ ਨੰਬਰ ਹੈਗਾ ਮੇਰਾ ਅੱਠਾਸੀ ਸੱਤ ਅਠਾਈ ਜ਼ੀਰੋ ਚੌਦਾਂ ਸੈਂਤੀ, ਅੱਠਾਸੀ ਸੱਤ ਅਠਾਈ ਜ਼ੀਰੋ ਚੌਦਾਂ ਸੈਂਤੀ ਮੇਰਾ ਫੋਨ ਨੰਬਰ ਆ ਬਾਈ। NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ ਤੇ NAGRA PRODUCTION Facebook page ਨੂੰ ਵੀ ਫੋਲੋ ਕਰ ਲਓ ਬਈ। ਐਡਰੈਸ ਹੈਗਾ ਮੇਰਾ ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ, ਨੇੜੇ ਜਿਉਣੇ ਮੌੜ ਵਾਲੀਆਂ ਮੋੜਾ ਜੀ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।